ਵਿਰੋਧੀ ਧਿਰਾਂ ਦੀ ਭੂਮੀ ਗ੍ਰਹਿਣ ਬਿੱਲ ਉੱਪਰ ਏਕਤਾ ਕਰਕੇ ਐਨ.ਡੀ.ਏ. ਸਰਕਾਰ ਨੂੰ ਪਿੱਛੇ ਹਟਣਾ ਪਿਆ ਹੈ... ਇਹ ਬਿੱਲ ਪਿਛਲੇ 3 ਸਾਲਾਂ ਤੋਂ ਇੱਕ ਵਿਚਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ... ਜਿਹੜਾ ਪਿਛਲੀ ਯੂ.ਪੀ.ਏ. ਸਰਕਾਰ ਨੇ ਭੂਮੀ ਗ੍ਰਹਿਣ ਬਿੱਲ 2013 ਚ ਲਿਆਂਦਾ ਸੀ, ਉਸ ਵਿੱਚ ਐਨ.ਡੀ.ਏ. ਸਰਕਾਰ ਨੇ ਕੁਝ ਤਬਦੀਲੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ... ਪਰ ਰਾਜ ਸਭਾ 'ਚ ਇਸ ਦੀ ਬਹੁਮਤ ਨਾ ਹੋਣ ਕਰਕੇ ਇਹ ਸੋਧ ਲਿਆਉਣ 'ਚ ਐਨ.ਡੀ.ਏ. ਸਰਕਾਰ ਕਾਮਯਾਬ ਨਹੀਂ ਹੋਈ... ਇਸ ਬਿੱਲ ਨੂੰ ਅਖੀਰ ਸੰਸਦ ਦੀ ਇੱਕ ਕਮੇਟੀ ਨੂੰ ਵਿਚਾਰ ਅਤੇ ਸਰਬਸੰਮਤੀ ਵਾਸਤੇ ਸੌਂਪ ਦਿੱਤਾ ਗਿਆ... ਸੋਮਵਾਰ ਨੂੰ ਇਸ ਉੱਪਰ ਸਰਬਸੰਮਤੀ ਨਾ ਹੋਣ ਕਰਕੇ ਇਸ ਨੂੰ ਹੁਣ ਸੰਸਦ ਦੇ ਵਿੰਟਰ ਸੈਸ਼ਨ ਵਾਸਤੇ ਟਾਲ ਦਿੱਤਾ ਗਿਆ ਹੈ... ਉਸ ਵੇਲੇ ਤੱਕ ਬਿਹਾਰ ਚੋਣਾਂ ਦੇ ਨਤੀਜੇ ਵੀ ਆ ਜਾਣਗੇ ਅਤੇ ਭਾਜਪਾ ਇਹਨਾਂ ਨਤੀਜਿਆਂ ਮੁਤਾਬਕ ਇਸ ਬਿੱਲ ਉੱਪਰ ਆਪਣੀ ਨਵੀਂ ਰਣਨੀਤੀ ਤਿਆਰ ਕਰੇਗੀ... ਇਸ ਬਿੱਲ ਦੇ ਜਿਹੜੇ ਦੋ ਵਿਵਾਦਕ ਮੁੱਦੇ ਨੇ, ਉਹ ਨੇ ਕਿਸਾਨਾਂ ਦੀ ਸਹਿਮਤੀ ਅਤੇ ਇਸ ਦਾ ਸਮਾਜ ਉੱਤੇ ਅਸਰ ਦੀ ਅਸੈਸਮੈਂਟ... ਭੂਮੀ ਗ੍ਰਹਿਣ ਬਿੱਲ ਉੱਪਰ ਐਨ.ਡੀ.ਏ. ਸਰਕਾਰ ਦਾ ਪਿਛਾਂਹ ਹਟਣਾ ਵਿਰੋਧੀ ਧਿਰਾਂ ਦੀ ਤਾਕਤ ਦਾ ਇੱਕ ਬਹੁਤ ਵਧੀਆ ਉਦਾਹਰਣ ਹੈ... ਪਰ ਅਫਸੋਸ ਦੀ ਗੱਲ ਹੈ ਕਿ ਲਲਿਤ ਮੋਦੀ ਮਸਲੇ ਤੇ ਵਿਰੋਧੀ ਧਿਰਾਂ ਆਪਸ ਵਿੱਚ ਦੋਫਾੜ ਨਜ਼ਰ ਆਉਂਦੀਆਂ ਨੇ... ਕਾਂਗਰਸ ਇਸ ਉੱਪਰ ਐਡਜਰਨਮੈਂਟ ਮੋਸ਼ਨ ਹੇਠ ਬਹਿਸ ਕਰਾਉਣਾ ਚਾਹੁੰਦੀ ਹੈ... ਪਰ ਸਰਕਾਰ ਰੂਲ 193 ਹੇਠ ਇਸ ਉੱਪਰ ਵਿਚਾਰ ਚਰਚਾ ਕਰਨੀ ਚਾਹੁੰਦੀ ਹੈ, ਜੋ ਮਹਿਜ਼ ਇੱਕ ਫਾਰਮੈਲਿਟੀ ਹੈ... ਕਾਂਗਰਸ ਨੂੰ ਛੱਡ ਬਾਕੀ ਵਿਰੋਧੀ ਧਿਰ ਸਰਕਾਰ ਦੇ ਨਾਲ ਸਹਿਮਤ ਲੱਗਦੇ ਨੇ... ਇਸ ਨਾਲ ਸਰਕਾਰ ਨੂੰ ਇਸ ਪੇਚੀਦੇ ਮਸਲੇ ਤੇ ਕਾਫੀ ਰਾਹਤ ਮਿਲ ਰਹੀ ਹੈ... ਜੇ ਆਪੋਜੀਸ਼ਨ ਇਕੱਠੀ ਰਹੇ ਤਾਂ ਸਰਕਾਰ ਦੇ ਦੋ ਮੰਤਰੀ ਜਿਨ੍ਹਾਂ ਉੱਪਰ ਗੰਭੀਰ ਆਰੋਪ ਨੇ, ਸੁਸ਼ਮਾ ਸਵਰਾਜ ਅਤੇ ਵਸੁੰਧਰਾ ਰਾਜੇ, ਉਹਨਾਂ ਵਾਸਤੇ ਆਪਣੇ ਅਹੁਦਿਆਂ ਤੇ ਟਿਕਣਾ ਕਾਫੀ ਮੁਸ਼ਕਲ ਹੋਏਗਾ... ਪਰ ਉਹ ਕਹਿੰਦੇ ਆ ਨਾ ਕਿ ਸਰਕਾਰਾਂ ਜਿਹੜੀਆਂ ਸੱਤਾ 'ਚ ਹੁੰਦੀਆਂ ਨੇ, ਉਹਨਾਂ ਦੇ ਹੱਥ ਕਾਨੂੰਨ ਨਾਲੋਂ ਵੀ ਲੰਬੇ ਹੁੰਦੇ ਨੇ।